ਸਤਿ ਸ਼੍ਰੀ ਅਕਾਲ ਜੀ, Dhart Suhaavi ਦੇ ਇਸ ਵੀਡੀਓ 'ਚ ਤੁਹਾਡਾ ਬਹੁਤ-ਬਹੁਤ ਸਵਾਗਤ।
ਅੱਜ ਅਸੀਂ ਪਹੁੰਚੇ ਹਾਂ ਮੈਨੀਟੋਬਾ Canada ਦੇ ਗਿਮਲੀ ਪਿੰਡ 'ਚ ਤੇ ਇੱਥੇ ਇੱਕ ਮੇਲਾ ਲੱਗਿਆ ਹੋਇਆ ਬੜਾ ਹੀ ਸਪੈਸ਼ਲ, ਤੇ ਉਹਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਹਾਂ ਉਹਦੀ ਖਾਸੀਅਤ ਕੀ ਹੈ।
ਜਿਵੇਂ ਕਹਿੰਦੇ ਨੇ ਕਿ ਬੰਦਾ ਭਾਵੇਂ ਪਿੰਡ ਚੋਂ ਨਿਕਲ ਜੇ ਪਰ ਉਹਦੇ ਦਿਲ ਚੋਂ ਪਿੰਡ ਨਹੀਂ ਨਿਕਲਦਾ। ਸੋ ਇਹ ਕਹਾਣੀ ਬਿਲਕੁਲ ਉਸੇ ਤਰ੍ਹਾਂ ਦੀ ਹੈ। ਤੁਸੀਂ ਸਾਰਿਆਂ ਨੇ ਆਈਸਲੈਂਡ ਦੇਸ਼ ਦਾ ਨਾਂ ਸੁਣਿਆ ਹੋਣਾ ਹੈ। ਤੁਹਾਨੂੰ ਅਸੀਂ ਉਸ ਅੱਜ ਦੇਸ਼ ਦੀ ਦਰਸ਼ਨ ਕਰਾਵਾਂਗੇ, ਪਰ ਕਰਾਵਾਂਗੇ ਤੁਹਾਨੂੰ Canada ਦੇ ਵਿੱਚ।
ਚਲੋ ਫਿਰ ਕਰੀਏ ਦਰਸ਼ਨ ਆਈਸਲੈਂਡ ਦੇ Canada ਵਾਲੇ ਦੇ, ਆ ਜਾਓ। ਇਹ ਲੇਕ ਵਿਨੀਪੈਗ ਹੈ ਤੇ ਬਹੁਤ ਵੱਡੀ ਲੇਕ ਹੈ, ਜਿਵੇਂ ਸਮੁੰਦਰ ਹੁੰਦਾ ਉਵੇਂ ਹੀ ਲੱਗਦੀ ਹੈ। ਤੇ ਇੱਥੇ ਇਸ ਜਗ੍ਹਾ ਤੇ ਗਿਮਲੀ ਪਿੰਡ ਹੈ Canada 'ਚ, ਹਨਾ, ਮੈਨੀਟੋਬਾ ਸੂਬੇ ਦਾ। ਇੱਥੇ ਇਹਨਾਂ ਲੋਕਾਂ ਨੂੰ ਉਦੋਂ ਡੈਲੀਬਰੇਟਲੀ ਵਸਾਇਆ ਗਿਆ ਸੀਗਾ ਆਈਸਲੈਂਡ ਤੋਂ ਜਦੋਂ ਇਹ ਆਏ ਸੀ। 1875 ਦੀ ਗੱਲ ਹੈ ਜਦੋਂ ਇਹਨਾਂ ਨੂੰ ਇੱਥੇ ਲਿਆਂਦਾ ਗਿਆ। ਤੇ ਇਹਨਾਂ ਨੂੰ ਇਸ ਜਗ੍ਹਾ ਤੇ ਇਸ ਕਰਕੇ ਵਸਾਇਆ ਗਿਆ ਕਿਉਂਕਿ ਆਈਸਲੈਂਡ ਹੈ ਜਿਹੜਾ ਉਹ ਇੱਕ ਟਾਪੂ ਹੈ ਸਮੁੰਦਰ ਦੇ ਵਿੱਚ, ਤੇ ਉੱਥੇ ਇਹ ਫਿਸ਼ਿੰਗ ਵਗੈਰਾ ਵੀ ਕਰਦੇ ਸੀਗੇ। ਤਾਂ ਇਹਨਾਂ ਨੂੰ Canadian ਸਰਕਾਰ ਨੂੰ ਲੱਗਿਆ ਕਿ ਇੱਥੇ ਆ ਕੇ ਇਹ ਵਧੀਆ ਆਪਦਾ ਜਿਵੇਂ ਇੱਥੇ ਵੀ ਪਾਣੀ ਦੇ ਨੇੜੇ ਇਹਨਾਂ ਨੂੰ ਵਸਾਇਆ ਜਾਵੇ, ਤੇ ਤਾਂ ਕਰਕੇ ਇਸ ਜਗ੍ਹਾ ਤੇ ਇਹਨਾਂ ਨੂੰ ਇਹ ਗਿਮਲੀ ਪਿੰਡ ਦੇ ਵਿੱਚ ਵਸਾਇਆ ਗਿਆ। ਇਹ ਵੀ ਦੱਸਦੇ ਆ ਵੀ ਇਸ ਜਗ੍ਹਾ ਦੀ ਇਹ ਵੀ ਖਾਸੀਅਤ ਹੈ ਕਿ ਆਈਸਲੈਂਡ ਤੋਂ ਬਾਅਦ ਜਿਹੜੀ ਦੂਜੀ ਵੱਡੀ ਕਮਿਊਨਿਟੀ ਆਈਸਲੈਂਡ ਦੀ ਹੈ, ਆਈਸਲੈਂਡ ਦੇਸ਼ ਤੋਂ ਬਾਅਦ ਚ, ਉਹ ਇਸ ਜਗ੍ਹਾ ਤੇ ਹੈ। ਸੋ ਇੱਥੇ ਬਹੁਤ ਵੱਡੀ ਕਮਿਊਨਿਟੀ ਆਈਸਲੈਂਡਿਕ ਲੋਕਾਂ ਦੀ ਹੈ ਤੇ ਉਹਨਾਂ ਨੇ ਆਪਦਾ ਜਿਵੇਂ ਕਹਿ ਲਓ ਵੀ ਉੱਥੋਂ ਦਾ ਕਲਚਰ ਹੀ ਚੱਕ ਕੇ ਇੱਥੇ ਲਿਆਂਦਾ।
ਸੋ ਮੇਰੇ ਪਿੱਛੇ ਇਹਨਾਂ ਨੇ ਦਿਖਾਇਆ vikings ਜਿਹੜੇ ਨੇ, vikings Iceland ਦੇ ਲੋਕ ਨੇ ਜਿਹੜੇ ਕਿ ਸਮੁੰਦਰੀ ਯਾਤਰਾਵਾਂ ਤੇ ਨਿਕਲਦੇ ਸੀ ਤੇ ਇਹ ਲੜਾਕੇ ਮੰਨੇ ਜਾਂਦੇ ਸੀ, ਕਿਉਂਕਿ ਇਹਨਾਂ ਨੂੰ ਜਦੋਂ ਕੋਈ ਨਵੇਂ ਲੋਕਾਂ ਨੂੰ ਮਿਲਣਾ ਪੈਂਦਾ ਤਾਂ ਇਹ ਉੱਥੇ ਉਹਨਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ, ਉਹਨਾਂ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ। ਤਾਂ ਇਸ ਜਗ੍ਹਾ ਤੇ ਇਹਨਾਂ ਨੇ ਦਿਖਾਇਆ ਕਿ vikings ਦੇ ਹਥਿਆਰ ਕਿਹੋ ਜਿਹੇ ਸੀਗੇ। ਸੋ ਤੁਸੀਂ ਦੇਖੋ ਪਿੱਛੇ ਤੀਰ ਪਏ ਨੇ ਤੇ ਨਾਲ ਦੀ ਨਾਲ ਇਹਨਾਂ ਦੇ ਭਾਲੇ ਪਏ ਆ। ਆਹ ਬੰਦਾ ਜਿਹੜਾ ਹੈਗਾ ਇਹਨੇ ਇੱਕ ਢਾਲ ਚੱਕੀ ਹੋਈ ਹੈ, ਇੱਧਰ ਦੇਖੋ। ਸੋ ਨਾਲ ਜਿਵੇਂ ਕੁਹਾੜੀ ਹੁੰਦੀ ਹੈ ਉਸ ਤਰੀਕੇ ਦਾ ਹਥਿਆਰ ਹੈ। ਸੋ ਇੱਥੇ ਦੇਖੋ ਇੱਕ ਆਹ ਬਾਅਦ 'ਚ ਦਿਖਾਉਣਗੇ ਵੀ ਸਿਰ ਦੇ ਉੱਪਰ ਪਾਉਣ ਲਈ ਲੋਹੇ ਦਾ ਟੋਪ ਵੀ ਹੈਗਾ। ਸੋ ਇਹ ਜਿਹੜਾ ਇੱਕ ਯੋਧਾ ਸੀ ਜਦੋਂ ਮੈਦਾਨ 'ਚ ਲੜਦਾ ਜਾਂ ਕਿਸੇ ਵੀ ਬੈਟਲ 'ਚ ਲੜਦਾ ਤਾਂ ਉਹਦਾ ਪੂਰਾ ਇਹ ਸਿਸਟਮ ਦਿਖਾਇਆ ਇਹਨਾਂ ਨੇ।
ਹੁਣ ਆਪਾਂ ਦੇਖਦੇ ਹਾਂ vikings ਦੀ ਲੜਾਈ ਦੀ ਇੱਕ ਝਲਕ।
ਅਸੀਂ ਇਸ ਮੇਲੇ ਦੇ ਵਿੱਚ ਇੱਕ ਜਗ੍ਹਾ ਤੇ ਆਏ ਹਾਂ ਜਿੱਥੇ ਹੁਣ ਇਹਨਾਂ ਨੇ ਸਾਨੂੰ ਇੱਕ ਲੜਾਈ ਦਿਖਾਉਣੀ ਹੈ। ਸੋ ਜਿਹੜੇ ਵਾਈਕਿੰਗ ਸੀਗੇ, ਤੁਹਾਨੂੰ ਦੱਸਿਆ ਸੀ ਕਿ ਇਹ ਲੜਾਕੇ ਲੋਕ ਸੀਗੇ, ਇਹਨਾਂ ਨੂੰ ਲੜਾਈਆਂ ਦੇ ਵਿੱਚ ਜਾਣਾ ਪੈਂਦਾ ਸੀ। ਸੋ ਉਸ ਲੜਾਈ ਨੂੰ ਇਹ ਅੱਜ ਦਿਖਾਉਣਗੇ ਵੀ ਕਿਵੇਂ ਜੀ ਉਹ ਲੜਾਈ ਹੁੰਦੀ ਸੀ, ਕਿਹੋ ਜਿਹੇ ਉਹ ਕੱਪੜੇ ਪਾਉਂਦੇ ਸੀ ਲੜਾਈ ਦੌਰਾਨ, ਕੀ ਕੁਛ ਉਹਨਾਂ ਕੋਲ ਹਥਿਆਰ ਹੁੰਦੇ ਸੀ। ਸੋ ਇਹ ਸਾਰਾ ਜਿਹੜਾ ਇਕੱਠ ਹੈਗਾ ਇਹ ਉਹ vikings ਦੀ ਬੈਟਲ ਵਾਸਤੇ ਹੈ। ਸੋ ਤੁਹਾਨੂੰ ਦਿਖਾਉਣੇ ਆ। ਹੁਣ ਇਹਨਾਂ ਦੇ ਹਥਿਆਰ ਦਿਖਾਏ ਜਾ ਰਹੇ ਆ। ਤੁਸੀਂ ਦੇਖੋ, ਜਿਹੜੀ ਕੁਹਾੜੀ ਹੈ ਇਹਨਾਂ ਦਾ ਮੇਨ ਹਥਿਆਰ ਹੁੰਦਾ ਸੀ ਤੇ ਬੰਦੇ ਕੋਲ ਇੱਕ ਢਾਲ ਹੈ, ਜਿਵੇਂ ਪੁਰਾਣੇ ਸਮੇਂ 'ਚ ਯੋਧੇ ਕੋਲ ਢਾਲਾਂ ਹੁੰਦੀਆਂ ਸੀ, ਤੇ ਸਿਰ 'ਤੇ ਇਹਨਾਂ ਦੇ ਲੋਹੇ ਦੀ ਟੋਪੀ ਲਈ ਹੋਈ ਹੈ, ਸੋ ਜਿਵੇਂ ਲੜਾਈ ਦੇ ਵਿੱਚ ਜਾਣ ਲਈ। ਇਸ ਤੋਂ ਬਿਨਾਂ ਇੱਕ ਲੋਹੇ ਦਾ ਕਵਰ ਜਿਹਾ ਵੀ ਪਾਇਆ ਹੋਇਆ ਤਾਂ ਕਿ ਉੱਪਰਲੇ ਹਿੱਸੇ ਦੇ ਵਿੱਚ ਕੋਈ ਸੱਟ ਨਾ ਲੱਗੇ। ਸੋ ਇਹ ਹੁਣ ਦਿਖਾ ਰਹੇ ਆ ਵੀ ਇਹਨਾਂ ਦੇ ਕਿਹੜੇ ਕਿਹੜੇ ਹਥਿਆਰ ਤੇ ਕਿਹੜੇ ਕਿਹੜੇ ਇਹਨਾਂ ਦੇ ਪਹਿਰਾਵੇ ਹੁੰਦੇ ਸੀ ਲੜਾਈ ਦੌਰਾਨ। ਸੋ ਜਿਵੇਂ ਆਪਣੇ ਗੱਤਕੇ ਦੀ ਹੁੰਦੀ ਹੈ ਕਲਾ, ਉਸ ਤਰੀਕੇ ਨਾਲ ਹੀ ਲੱਗ ਰਹੀ ਹੈ। ਸੋ ਦੋ ਢਾਲਾਂ ਨੇ ਉਹਨਾਂ ਕੋਲੇ, ਦੋ ਕੁਹਾੜੀਆਂ ਨੇ। ਆਪਣੇ ਖੈਰ ਹਥਿਆਰ ਹੋਰ ਹੁੰਦਾ, ਕੁਹਾੜੀ ਹਥਿਆਰ ਆਪਣੇ ਨਹੀਂ ਵਰਤਦੇ ਬਹੁਤਾ। ਲੜਾਈ ਭਾਲਿਆਂ ਦੀ ਹੈ, ਸੋ ਇਹ ਭਾਲੇ ਵੀ ਵਰਤਦੇ ਸੀ ਲੜਾਈ ਦੇ ਵਿੱਚ। ਸੋ ਦੇਖਦੇ ਹਾਂ ਹੁਣ ਲੜਾਈ ਕਿਵੇਂ ਹੁੰਦੀ ਹੈ ਭਾਲਿਆਂ ਦੀ।
ਆਹ ਹੋ ਗਈ ਹੁਣ ਇਹਨਾਂ ਦੀ ਲੜਾਈ ਸ਼ੁਰੂ। ਹੁਣ ਦੇਖਦੇ ਹਾਂ ਬਿਨਾਂ ਸ਼ੀਲਡ ਵਾਲਾ ਬੰਦਾ ਜਿੱਤਦਾ ਕਿ ਸ਼ੀਲਡ ਵਾਲਾ ਜਿੱਤਦਾ। ਇਹ ਇਹਨਾਂ ਨੇ ਇੱਥੇ ਬਣਾਇਆ ਹੋਇਆ, ਕਹਿੰਦੇ ਵੀ ਇਹ ਦਾਰੂ ਪੀਣ ਦੇ ਸ਼ੌਕੀਨ ਬੰਦੇ ਸੀਗੇ ਤੇ ਜਿਹੜੀ ਹਨੀ ਵਾਈਨ ਹੈਗੀ, ਜਿਹੜੀ ਸ਼ਹਿਦ ਵਾਲੀ ਸ਼ਰਾਬ, ਉਹ ਇਹਨਾਂ ਦੀ ਫੇਵਰੇਟ ਦਾਰੂ ਸੀਗੀ ਤੇ ਉਹਨੂੰ ਕਹਿੰਦੇ ਆ ਇਹ ਮੀਡ। ਸੋ ਕਹਿੰਦੇ ਵੀ ਜਦੋਂ ਬੰਦਾ ਡਿੱਗਿਆ ਪਿਆ ਤੇ ਉਦੋਂ ਤੁਸੀਂ ਸਾਰੇ ਜੇ ਕਹੋਗੇ ਮੀਡ ਤਾਂ ਉੱਠ ਕੇ ਖੜਾ ਹੋ ਜਾਊਗਾ।
ਤੇ ਹੁਣ ਅਸਲ ਲੜਾਈ ਜਿਹੜੀ ਤਲਵਾਰਾਂ ਵਾਲੀ ਆ ਗਈ ਹੈ। ਸੋ ਤਲਵਾਰਾਂ ਤੇ ਢਾਲਾਂ ਦੇ ਨਾਲ ਲੜਾਈ ਚੱਲ ਰਹੀ ਹੈ, ਜਿਵੇਂ ਆਪਣੇ ਲੜਾਈ ਹੁੰਦੀ ਸੀ। ਸੋ ਇਹ ਵੀ ਇਹਨਾਂ ਦਾ ਇੱਕ ਟ੍ਰੈਡੀਸ਼ਨਲ ਹਥਿਆਰ ਸੀਗਾ।
ਇਹ 'ਚ ਤਾਂ ਬੰਦਾ ਕਰਤਾ ਇਹਨਾਂ ਨੇ ਚਿੱਤ ਨਾਲ ਦੀ ਨਾਲ ਹੀ।
ਸੋ ਅਗਲਾ ਹਥਿਆਰ ਜਿਹੜਾ ਹੈਗਾ ਉਹ ਹੈ ਤਾਂ ਕੁਹਾੜੀ ਟਾਈਪ ਹੀ ਆ, ਪਰ ਇਹਦਾ ਬਾਹਾਂ ਬਹੁਤ ਲੰਮਾ ਹੈ। ਤੁਸੀਂ ਦੇਖੋ, ਲੰਬੀ ਕੁਹਾੜੀ ਕਹਿ ਲਓ ਨਾ। ਸੋ ਇਹ ਕਹਿੰਦੇ ਵੀ ਜਦੋਂ ਘੋੜਿਆਂ ਤੇ ਲੜਾਈਆਂ ਸ਼ੁਰੂ ਹੋਈਆਂ ਤਾਂ ਉਦੋਂ ਇਹਨਾਂ ਨੇ ਫਿਰ ਇਹ ਨਵਾਂ ਹਥਿਆਰ ਇਜਾਦ ਕੀਤਾ ਤੇ ਲੰਬੀ ਕੁਹਾੜੀ ਦੇ ਨਾਲ ਫਿਰ ਇਹ ਯੁੱਧ ਦੇ ਮੈਦਾਨ 'ਚ ਜਾਂਦੇ ਸੀ ਤੇ ਉਹਦੇ ਨਾਲ ਵਾਰ ਕਰਦੇ ਸੀਗੇ ਦੁਸ਼ਮਣ ਤੇ।
ਉਹ ਲਓ, ਉਹਦਾ ਸ਼ੀਲਡ ਤਾਂ ਉਹਨੇ ਪਹਿਲਾਂ ਹੀ ਕਰਤੀ ਪਾਸੇ।
ਸੋ ਤੁਸੀਂ ਪਿੱਛੇ ਦੇਖਿਆ ਕਿ ਇਹ ਜਿਹੜੇ vikings ਉਹ ਕਿਵੇਂ ਲੜਾਈ ਕਰਦੇ ਸੀ, ਖਾਸ ਕਰਕੇ ਹਥਿਆਰ ਇਹਨਾਂ ਦੇ ਦੇਖੇ। ਜਿਹੜੀ ਮੈਨੂੰ ਗੱਲ ਲੱਗੀ ਡਿਫਰੈਂਟ ਉਹ ਹੈ ਕਿ ਇਹ ਕੁਹਾੜੀਆਂ ਨਾਲ ਵੀ ਲੜਦੇ ਆ। ਆਪਣੇ ਲੋਕ ਕੁਹਾੜੀ ਨੂੰ ਕਦੇ ਹਥਿਆਰ ਦੇ ਤੌਰ ਤੇ ਯੁੱਧ 'ਚ ਨਹੀਂ ਵਰਤਿਆ ਇਹਨਾਂ ਨੇ। ਤਲਵਾਰ ਚੱਲੀ ਹੈ, ਨੇਜ਼ਾ ਚੱਲਿਆ, ਇਹ ਹਥਿਆਰ ਆਪਣੇ ਹੁੰਦੇ ਸੀ। ਕੁਝ ਗੱਲਾਂ ਤਾਂ ਕਾਮਨ ਨੇ, ਢਾਲ ਹੋ ਗਈ, ਸਿਰ ਤੇ ਇੱਕ ਲੋਹੇ ਦਾ ਟੋਪ ਹੋ ਗਿਆ, ਉੱਪਰਲੀ ਜਿਹੜੀ ਬਾਡੀ ਆ ਉਹ ਵੀ ਲੋਹੇ ਦੀ, ਜਿਵੇਂ ਕਹ ਲਓ ਇੱਕ ਪੂਰੇ ਕਵਰਿੰਗ ਹੈ ਤਾਂ ਕਿ ਹਥਿਆਰ ਦਾ ਜਿਹੜਾ ਤੁਹਾਡੇ ਤੇ ਅਸਰ ਘੱਟ ਹੋਵੇ।
ਹਾਂਜੀ,
ਉਹ ਗੱਲਾਂ ਤਾਂ ਸਾਰੀਆਂ ਸਾਰੇ ਕਲਚਰ 'ਚ ਕਾਮਨ ਹੈ।
ਮੈਨੂੰ ਇਹ ਲੱਗਿਆ ਕਿ ਜਿਵੇਂ ਆਪਾਂ ਵੀ ਸ਼ੋਕੇਸ ਕਰਦੇ ਹਾਂ ਆਪਣੇ Punjabi ਜਾਂ ਸਿੱਖ ਇਤਿਹਾਸ ਨਾਲ, ਜਿਵੇਂ ਆਪਾਂ ਗੱਤਕਾ, ਜਿਵੇਂ ਮਾਰਸ਼ਲ ਆਰਟਸ 'ਚ ਗੱਤਕਾ ਕਰਦੇ ਆ ਹਨਾ ਸ਼ੋਕੇਸ, ਆਪਣੇ ਬਹੁਤ ਜੋਸ਼ ਹੁੰਦਾ ਜਦੋਂ ਆਪਾਂ ਦਿਖਾਉਂਦੇ ਵੀ ਆ ਲੋਕਾਂ ਨੂੰ ਤੇ ਡਿਸਪਲੇ ਕਰਦੇ ਆ, ਆਪਣੇ ਬਹੁਤ ਜੋਸ਼ ਨਾਲ ਉਹ ਜਿਵੇਂ ਡਿਸਪਲੇ ਕਰਦੇ ਆ।
ਡਿਸਪਲੇ ਦੇ ਵਿੱਚ ਵੀ ਜੋਸ਼ ਹੁੰਦਾ,
ਤੇ ਇਹਨਾਂ ਦੇ ਵਿੱਚ ਇਹਨਾਂ ਨੇ ਜਿਵੇਂ ਹਾਂ, ਹਿਊਮਰ।
ਥੋੜ੍ਹਾ ਜਿਹਾ ਹਾਸੇ ਮਜ਼ਾਕ ਨਾਲ ਦਿਖਾਇਆ। ਚਲੋ ਉਹਨਾਂ ਦਾ ਆਪਦਾ ਤਰੀਕਾ ਹੈ, ਪਰ ਆਪਣੇ ਗੱਤਕੇ 'ਚ ਵਾਕਈ ਜੋਸ਼ ਹੈ।
ਹਾਂਜੀ ਹਾਂਜੀ
ਉਹ ਆਪਾਂ ਨੂੰ ਅੱਜ ਵੀ ਜਦੋਂ ਆਪਾਂ ਦੇਖਦੇ ਹਾਂ, ਭਾਵੇਂ ਜਸਟ ਐਜ਼ ਏ ਡਿਸਪਲੇ, ਤਾਂ ਜੋਸ਼ ਆਉਂਦਾ ਹੈ। ਆਪਣੇ ਵਾਰਾਂ ਗਾਈਆਂ ਜਾਂਦੀਆਂ, ਵਾਰਾਂ ਦਾ ਇੱਥੇ ਮੈਨੂੰ ਕੋਈ ਕਨਸੈਪਟ ਨਹੀਂ ਲੱਗਿਆ। ਆਓ ਤੁਹਾਨੂੰ ਦਿਖਾਈਏ ਕਿ ਹੋਰ ਇਹਨਾਂ ਦਾ ਕਲਚਰ ਕਿਹੋ ਜਿਹਾ ਸੀ। ਆਹ ਦੇਖੋ ਇੱਧਰ ਜਿਹੜੀ ਉੱਨ ਹੈਗੀ ਹੈ, ਜਿਹਨੂੰ ਆਪਾਂ ਪੱਛਮ ਕਹਿ ਦਿੰਦੇ ਆ। ਸੋ ਇਹ ਪੱਛਮ ਨੂੰ ਰੰਗ ਰਹੇ ਆ ਤੇ ਸਾਨੂੰ ਇਹਨਾਂ ਨੇ ਦੱਸਿਆ ਕਿ ਰੰਗਣ ਦੇ ਲਈ ਇਹਨਾਂ ਨੇ ਕੋਈ ਰੰਗ ਜਿਹੜਾ ਕਿਸੇ ਦੁਕਾਨ ਤੋਂ ਨਹੀਂ ਲਿਆ, ਬਲਕਿ ਇੱਕ ਬੂਟਾ ਹੁੰਦਾ, ਪਲਾਂਟ ਹੁੰਦਾ, ਉਹਦਾ ਹੀ ਰੰਗ, ਜਿਵੇਂ ਆਪਾਂ ਕਹਿੰਦੇ ਸੱਕ ਦਾ ਰੰਗ ਯੂਜ਼ ਕੀਤਾ, ਉਹਦੇ ਨਾਲ ਹੁਣ ਇਹਨਾਂ ਨੂੰ ਰੰਗ ਲਿਆ। ਦੇਖੋ ਹੇਠਾਂ ਇਹਨਾਂ ਨੇ ਅੱਗ ਬਾਲੀ ਹੋਈ ਸੀਗੀ ਤਾਂ ਕਿ ਰੰਗ ਚੱਜ ਨਾਲ ਚੜ੍ਹ ਜੇ। ਤੇ ਤੁਹਾਨੂੰ ਆਜੋ ਅੱਗੇ ਦਿਖਾਈਏ ਹੋਰ। ਸੋ ਉਹ ਲੇਡੀ ਜਿਹੜੀ ਹੈਗੀ, ਜਿਵੇਂ ਆਪਣੇ ਟ੍ਰੈਡੀਸ਼ਨਲੀ ਨਾਲੇ ਬੁਣਦੀਆਂ ਸੀ ਲੇਡੀਜ਼ ਜਾਂ ਉੱਨ ਤੋਂ ਕੁਝ ਬਣਾਉਂਦੀਆਂ ਸੀ ਪੱਛਮ ਤੋਂ, ਉਸ ਤਰੀਕੇ ਨਾਲ ਬਣਾ ਰਹੀ ਹੈ। ਸੋ ਜਿਵੇਂ ਆਪਣੇ ਭੇਡਾਂ ਦੀ ਜਿਹੜੀ ਉੱਨ ਤੋਂ ਚੀਜ਼ਾਂ ਬਣਦੀਆਂ ਨੇ ਹਨਾ, ਖਾਸ ਕਰਕੇ ਜਿਵੇਂ ਕਸ਼ਮੀਰ ਵਾਲੇ ਪਾਸੇ, ਤੇ ਇੱਥੇ ਵੀ ਆ ਦੇਖੋ ਭੇਡਾਂ ਦੀ ਉੱਨ ਤੋਂ ਇਹ ਉਹ ਬਣਾ ਰਹੇ ਨੇ ਕੁਛ ਨਾ ਕੁਛ ਕੱਪੜੇ। ਆ ਜਿਹੜਾ ਇੱਕ ਰੇਨਡੀਅਰ ਹੁੰਦਾ ਜਾਨਵਰ, ਜਿਹੜਾ ਉਹ ਸੈਂਟਾ ਕਲੌਜ਼ ਵਾਲਾ ਰੇਨਡੀਅਰ, ਉਹਦੀ ਉੱਨ ਹੈਗੀ ਹੈ, ਬੜੀ ਮੁਲਾਇਮ ਉੱਨ ਹੈ। ਮੋਚੀ ਵਾਲਾ ਪਾਰਟ ਦਿਖਾਉਣੇ ਆ, ਬਿਲਕੁਲ ਆਪਣੇ ਵਰਗਾ ਲੱਗਦਾ ਹੈ। ਸੋ ਇੱਕ ਪਿੰਡ ਦੇ ਵਿੱਚ ਬੰਦਾ ਬੈਠਾ ਹੈ ਜਿਹਨੇ ਆਪਣੇ ਮੋਚੀ ਜੁੱਤੀਆਂ ਬਣਾਉਂਦਾ, ਜੋੜੇ ਬਣਾਉਂਦਾ, ਉਵੇਂ ਹੀ ਇਹ ਜੋੜੇ ਗੰਢ ਰਿਹਾ। ਸੋ ਇਹਨੇ ਚਮੜਾ ਲੈ ਲਿਆ, ਹੱਥ ਦੇ ਨਾਲ ਹੀ ਉਹ ਸਾਰੀ ਜਿਹੜੀ ਜੁੱਤੀ ਬਣਾਉਣੀ ਹੈ। ਸੋ ਇਹ ਦੱਸ ਰਿਹਾ ਸੀਗਾ ਵੀ ਜਿਹੜੀਆਂ ਜੁੱਤੀਆਂ ਇਹ 2-3 ਸਾਲ ਚੱਲ ਜਾਂਦੀਆਂ, ਹਾਲਾਂਕਿ ਤਲੇ ਤਾਂ ਇਹਨਾਂ ਦੇ ਬਾਹਲੇ ਸਟਰੋਂਗ ਨਹੀਂ ਹੁੰਦੇ, ਪਰ ਜਿਵੇਂ ਉਹ ਪਿੰਡ ਦੇ ਵਿੱਚ ਆਪਣੇ ਆਪ ਹੀ ਡੰਗ ਲੈਂਦਾ। ਸੋ ਆਈਸਲੈਂਡਿਕ ਲੋਕਾਂ ਦਾ ਵੀ ਜਿਹੜਾ ਮੋਚੀਆਂ ਵਾਲਾ ਕੰਮ ਆਪਣੇ ਵਰਗਾ ਹੀ ਹੈ।
ਇਹ ਜਿਵੇਂ ਆਪਣੇ ਤਾਣੀ ਬੁਣਦੇ ਹੁੰਦੇ ਆ, ਉਵੇਂ ਬੁਣ ਰਹੇ ਆ, ਹਨਾ। ਤੇ ਇਹ ਕਹਿੰਦੇ ਜ਼ਿਆਦਾਤਰ ਇਹ ਔਰਤਾਂ ਹੀ ਬੁਣਦੀਆਂ ਹੁੰਦੀਆਂ ਸੀਗੀਆਂ, ਪਰ ਬਾਅਦ ਚ ਫਿਰ ਉਹਨਾਂ ਨੂੰ ਰਿਅਲਾਈਜ਼ ਹੋਇਆ ਕਿ ਇਹ ਬੰਦੇ ਵੀ ਇਹਦੇ ਤੋਂ ਕਮਾਈ ਕਰ ਸਕਦੇ ਆ। ਸੋ ਇੱਕ ਪੀਸ ਆਫ ਕੱਪੜੇ ਦਾ ਜਿਵੇਂ ਇੱਕ ਪੀਸ ਬਣਾ ਲੈਂਦੇ ਆ ਐਂ ਬੁਣ ਬੁਣ ਕੇ ਤਾਣੀ ਵਾਂਗੂ, ਤੇ ਉਹਨੂੰ ਬਾਅਦ ਚ ਇਹ ਚਾਹੇ ਇਹਦੀਆਂ ਟੋਪੀਆਂ ਬਣਾ ਲਈਆਂ, ਚਾਹੇ ਕੋਈ ਸੂਟ ਬਣਾ ਲਏ, ਵੀ ਉਹ ਇੱਕ ਤਰ੍ਹਾਂ ਦਾ ਜਿਵੇਂ ਫੈਬਰਿਕ ਹੈ ਇਹ। ਤੇ ਇਹ ਵੀ ਉੱਨ ਤੋਂ ਹੀ ਬਣਾ ਰਹੇ ਆ ਇਹ। ਉਹਨੂੰ ਪਹਿਲਾਂ ਰੰਗ ਲੈਂਦੇ ਆ ਉਹਨਾਂ ਨੂੰ, ਜਿਵੇਂ ਤੁਹਾਨੂੰ ਦੱਸਿਆ ਸੀ।
ਤਾਣੀ ਵਾਲਾ ਕੰਮ ਆਪਣੇ ਵਾਲਾ,
ਹਾਂ, ਤੇ ਉਹ ਤੋਂ ਬਾਅਦ ਚ ਜਿਵੇਂ ਤਾਣੀ ਨਾਲ ਇਹ ਉਵੇਂ ਬੁਣ ਲੈਂਦੇ ਆ।
ਇਹ ਜਮਾਂ ਹੀ ਆਪਣੇ ਵਾਲਾ ਕਲਚਰ ਹੀ ਹੈ।
ਹਾਂਜੀ।
ਆਪਣੇ ਤਾਣੀ ਬੈਠ ਕੇ ਬਣਾਉਂਦੇ ਸੀ, ਇਹਨਾਂ ਨੇ ਇਹ ਖੜਮਾ ਜਿਹਾ ਬਣਾਇਆ ਸਾਰਾ ਸਿਸਟਮ ਹੈ ਨਾ।
ਹਾਂਜੀ, ਜਿਵੇਂ ਨਾ ਕੋਇਨ ਦੇ ਉੱਤੇ ਇਹ ਤੁਹਾਨੂੰ ਦੱਸਿਆ ਵੀ ਟਕਸਾਲ ਹੈ, ਤੇ ਉਹਦੇ ਤੇ ਹੁਣ ਠੱਪਾ ਲਾਉਣ ਲੱਗਿਆ ਉਹ ਮੋਹਰ ਆਪਦੀ। ਤੇ
ਸੋ ਲੋਹੇ ਦਾ ਛੋਟਾ ਜਿਹਾ ਪੀਸ ਰੱਖ ਰਿਹਾ।
ਹਾਂਜੀ,
ਇਹ ਇਹਨਾਂ ਦਾ ਉਦੋਂ ਤਕਨੀਕ ਸੀ, ਕਹਿੰਦੇ ਵੀ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਸਿੱਕੇ ਬਣਦੇ ਸੀਗੇ ਆਈਸਲੈਂਡ ਦੇ ਵਿੱਚ, ਉਹ ਇਹਨੇ ਪੂਰਾ ਰੱਖ ਲਿਆ। ਹੁਣ ਮਾਰੂਗਾ ਤੋਂ ਹਥੌੜਾ ਤੇ ਉਹਦੇ ਨਾਲ ਉਹ ਛਪ ਜੂਗਾ ਫਿਰ। ਸੋ ਦੇਖਦੇ ਹਾਂ ਹੁਣ ਇੱਕੋ ਸੱਟ ਲਾਈ ਮਾਰਦਾ ਕਿ
ਇੱਕ ਠੱਪਾ ਲਾਇਆ ਇਹਨੇ, ਵੇਹਨੇ ਆ ਹੁਣ ਉਹ ਤਿਆਰ ਹੋ ਗਿਆ ਸਿੱਕਾ।
See, this is an example of what's known as a side strike. So take a look. So it's illegible.
ਆਹ ਲੇਡੀ ਜਿਵੇਂ ਦਾਲ ਸਬਜ਼ੀ ਬਣਾਉਂਦੀ ਲੱਗਦੀ ਹੈ ਕੋਈ ਨਾ, ਥੱਲੇ ਅੱਗ ਬਾਲੀ ਵੀ ਹੈ ਤੇ ਦਿਖਾਉਂਦੀ ਹੈ, ਲੋਹੇ ਦਾ ਭਾਂਡਾ ਹੈਗਾ।
ਉਹ ਆਪਣੇ ਨਾਲੋਂ ਅੱਡ ਹੈ, ਆਪਣੇ ਤੇ ਚੁੱਲ੍ਹੇ ਵਾਲਾ।
ਹਾਂ, ਨਹੀਂ, ਇਹਨਾਂ ਦਾ ਵੱਖਰਾ ਹੈਗਾ।
ਇਹਨਾਂ ਦੇ ਐਂ ਲੱਗਦਾ ਵੀ ਜਿਵੇਂ ਉੱਤੇ ਵਿੱਚ ਮਸ਼ਰੂਮ ਪਾਏ ਹੋਏ ਆ,
ਅੱਛਾ,
ਨਾਲ ਹੈ ਤੜਕਾ।
ਹਾਂਜੀ।
ਅੱਛਾ, ਕੱਪੜੇ ਦੇਖੋ ਹਨਾ ਲੇਡੀਜ਼ ਜਿਹੜੀਆਂ, ਇਹ ਕਿਉਂਕਿ ਆਪਦਾ ਕਲਚਰ ਦਿਖਾ ਰਹੇ ਆ।
ਹਾਂਜੀ,
100-150 ਸਾਲ ਪੁਰਾਣੀ ਗੱਲ ਹੈ ਆਈਸਲੈਂਡ ਦੇ ਵਿੱਚ। ਹਾਂ, ਜਿਵੇਂ ਉਹ ਜਾਂ ਚੋਲੇ ਵਾਂਗੂ ਸਿਰ ਵੀ ਢੱਕਿਆ।
ਚੋਲੇ ਜੇ ਵਾਂਗੂ ਪਾਇਆ ਹੋਇਆ।
ਅਸੀਂ ਪੁੱਛਿਆ ਸੀ ਪਹਿਲਾਂ ਵੀ ਸਾਰੀਆਂ ਔਰਤਾਂ ਤਾਂ ਨਹੀਂ ਸਿਰ ਢੱਕਦੀਆਂ, ਪਰ ਕਈ ਔਰਤਾਂ ਸਿਰ ਢੱਕਦੀਆਂ ਸੀ।
ਹਾਂਜੀ, ਵਿੱਚੋਂ ਹੀ ਖਾ ਕੇ ਵੇਖ ਲਿਆ ਉਹਨੇ ਸਵਾਦ। ਹਾਂਜੀ ਹਾਂਜੀ,
ਮਿਰਚਾਂ ਮਸਾਲਿਆਂ ਦੇ ਵੀ ਸ਼ੌਕੀਨ ਲੱਗਦੇ ਆ। ਆਹ ਕਾਲੀ ਮਿਰਚ ਹੈ, ਆਹ ਲੂਣ ਹੋ ਗਿਆ, ਤੇ ਆਹ ਮੈਨੂੰ ਲੱਗਦਾ ਹੋਰ ਜਿਵੇਂ ਮਸਾਲੇ ਨੇ।
ਹਰਬਸ ਹੈਗੀਆਂ ਤੇ ਇਹ ਤੇਜ ਪੱਤਾ ਜਿਹਨੂੰ ਆਪਾਂ ਕਹਿ ਦਿੰਦੇ ਆ, ਬੇ ਲੀਵਸ।
ਤੇ ਆਹ ਕੜੀ ਪੱਤਾ ਟਾਈਪ ਦਾ ਕੁਛ ਜਿਵੇਂ ਨਹੀਂ, ਇਹ ਤੇਜ਼ ਪੱਤਾ। ਠੀਕ ਹੈ। ਹੋਰ ਗੱਲਬਾਤ ਕੀਤੀ ਵੀ ਇਹ ਜਿਹੜੀਆਂ ਲੜਾਈਆਂ ਲੜਦੇ ਸੀ ਉਹ 'ਚ ਕੀ ਕਿਵੇਂ ਵਰਤਦੇ ਸੀ। ਸੋ ਆਹ ਮੇਰੇ ਸਿਰ ਤੇ ਜਿਹੜਾ ਲੋਹ ਟੋਪ ਹੈ, ਇਹ ਤਾਂ ਹੁਣ ਇੱਕ ਆਬਵੀਅਸ ਜਿਹੀ ਗੱਲ ਹੈ ਕਿ ਜੇ ਕੋਈ ਬੰਦਾ ਲੜਾਈ ਚੱਲਿਆ, ਉਹਨੇ ਸਿਰ ਸਭ ਤੋਂ ਪਹਿਲਾਂ ਬਚਾਉਣਾ ਹੈ ਤੇ ਨੱਕ ਤੱਕ ਆਉਂਦਾ ਹੈ। ਆਹ ਦੇਖੋ ਜਿਹੜੀ ਇਹਦੀ ਆਹ ਹੈਗੀ ਐਕਸਟੈਂਸ਼ਨ, ਇਹ ਨੱਕ ਨੂੰ ਵੀ ਬਚਾਉਂਦੀ ਹੈ। ਜਿਹੜੀ ਕੁਹਾੜੀ ਵਾਲੀ ਗੱਲ ਹੈ, ਪਹਿਲਾਂ ਵੀ ਗੱਲ ਕੀਤੀ ਹੈ, ਕੁਹਾੜੀ ਕਹਿੰਦੇ ਵੀ ਸਾਡੇ ਬੱਚੇ ਸ਼ੁਰੂ ਤੋਂ ਹੀ ਛੋਟੀ ਉਮਰ ਤੋਂ ਵਰਤਦੇ ਸੀ, ਚਾਹੇ ਮੁੰਡੇ ਹੋਣ ਚਾਹੇ ਕੁੜੀਆਂ ਹੋਣ, ਕਿਉਂਕਿ ਉਹਨਾਂ ਨੇ ਲੱਕੜਾਂ ਕੱਟਣੀਆਂ ਜਾਂ ਹੋਰ ਪਿੰਡ ਦੇ ਵਿੱਚ ਕੰਮ ਕਰਨੇ ਆ, ਤਾਂ ਫਿਰ ਇਹਨਾਂ ਦਾ ਇਹ ਪਹਿਲਾ ਹਥਿਆਰ ਵੀ ਬਣ ਗਿਆ। ਸੋ ਜਿਹੜੀ ਕੁਹਾੜੀ ਉਹਨਾਂ ਨੂੰ ਚਲਾਉਣੀ ਆਉਂਦੀ ਹੈ, ਉਹੀ ਕੁਹਾੜੀ ਚੱਕ ਕੇ ਯੁੱਧ ਦੇ ਮੈਦਾਨ 'ਚ ਵੀ ਜਾ ਵੜਦੇ ਸੀ। ਇਹ ਤਾਂ ਬੜੀ ਛੋਟੀ ਹੈ, ਪਰ ਇਸ ਤੋਂ ਵੱਡੀਆਂ ਵੱਡੀਆਂ ਵੀ ਹੈਗੀਆਂ। ਤੀਰ ਵੀ ਇਹ ਵਰਤਦੇ ਰਹੇ ਆ ਪੁਰਾਣੇ ਸਮੇਂ ਦੇ ਵਿੱਚ।
ਹਾਂਜੀ, ਇਹ ਕਹਿੰਦੇ ਵੀ ਕੁਹਾੜੀ ਸਾਡੇ ਹਰੇਕ ਬੰਦੇ ਕੋਲੇ ਹੁੰਦੀ ਹੋਈ ਹੁੰਦੀ ਸੀ,
ਪਰ ਇਹ ਢਾਲ ਕਾਫੀ ਵੱਡੀ ਹੈ, ਇਹਦਾ ਚੱਕਣੀ ਸੌਖੀ ਨਹੀਂ ਹੈਗੀ। ਇਹਦਾ ਕੱਲੀ ਦਾ ਭਾਰ ਹੀ ਇੱਥੇ ਇਹਨਾਂ ਭਾਵੇਂ ਲੱਕੜ ਦੀ ਬਣਾਈ ਹੈ, 7-8 10 ਕਿਲੋ ਦੀ ਤਾਂ ਇਹ ਘੱਟੋ ਘੱਟ ਹੀ ਹੈ।
ਹਾਂਜੀ, ਪਰ ਜਿਹੜੀ ਅਸਲੀ ਹੋਊਗੀ ਉਹ ਤਾਂ ਬਹੁਤ ਭਾਰੀ ਹੋਊਗੀ।
ਹਾਂ, ਤੇ ਜਿਹੜੀ ਉਹ ਕਹਿੰਦੇ ਵੀ ਇਹ ਤਲਵਾਰ ਹੁੰਦੀ ਸੀ ਜਾਂ ਵੱਡੀ ਕੁਹਾੜੀ ਹੁੰਦੀ ਸੀ, ਉਹ ਵੀ ਭਾਰੀ ਹੁੰਦੀ ਸੀ।
ਸੋ ਸਾਨੂੰ ਆਈਸਲੈਂਡ ਦੇ ਕਲਚਰ ਦੀ ਇਹ ਗੱਲ ਪਤਾ ਲੱਗੀ ਹੈ ਕਿ ਜਿਹੜੀਆਂ ਲੇਡੀਜ਼ ਸੀਗੀਆਂ ਉਹ ਵੀ ਬਿਜ਼ਨੈਸਸ ਦੇ ਵਿੱਚ ਪੂਰਾ ਆਪਦਾ ਯੋਗਦਾਨ ਦਿੰਦੀਆਂ ਸੀ, ਬਹੁਤ ਕੰਮ ਕਰਦੀਆਂ ਸੀਗੀਆਂ ਤੇ ਪੈਸਾ ਧੇਲਾ ਸਾਰਾ ਲੇਡੀਜ਼ ਹੀ ਸਾਂਭਦੀਆਂ ਸੀ। ਸਾਰਾ ਜਿਹੜਾ ਫਾਈਨੈਂਸਿਸ ਦੀ ਜ਼ਿੰਮੇਵਾਰੀ ਉਹ ਲੇਡੀਜ਼ ਕੋਲੇ ਹੁੰਦੀ ਸੀ।
ਸੋ ਇਹ ਜਿਹੜੀ ਗੱਲ ਸਾਨੂੰ ਪਤਾ ਲੱਗੀ ਹੈ ਆਪਣੇ ਕਲਚਰ ਨਾਲੋਂ ਡਿਫਰੈਂਟ ਹੈ ਕਿ ਲੇਡੀਜ਼ ਦੀ ਜਿਹੜੀ ਘਰ ਦੇ ਵਿੱਚ ਪੁੱਛ ਪ੍ਰਤੀਤ ਜ਼ਿਆਦਾ ਹੁੰਦੀ ਸੀਗੀ। ਉਹ ਦੱਸਦੇ ਸੀ ਸਾਨੂੰ ਹੱਸਦੇ ਹੱਸਦੇ, ਕਹਿੰਦੇ ਵੀ ਜੇ ਕੋਈ ਬੰਦਾ ਆਪਦੇ ਘਰ ਵਾਲੀ ਨਾਲ ਲੜ ਪਏ ਤਾਂ ਘਰ ਵਾਲੀ ਨੇ ਸਿਰਫ ਇਹ ਕਰਨਾ ਸੀ ਵੀ ਉਹਦੇ ਬੂਟ ਚੱਕ ਕੇ ਘਰ ਤੋਂ ਬਾਹਰ ਰੱਖੀ ਹੁੰਦੀ ਸੀ। ਉਹਦਾ ਮਤਲਬ ਇਹ ਹੁੰਦਾ ਸੀ ਵੀ ਹੁਣ ਤੂੰ ਜਿਹੜੇ ਲੀੜੇ ਲੱਤੇ ਤੇਰੇ ਕੋਲ ਹੈਗੇ ਇਹਨਾਂ 'ਚ ਹੀ ਘਰੋਂ ਨਿਕਲ ਜਾ ਤੇ ਤੈਨੂੰ ਡੱਕਾ ਨਹੀਂ ਮਿਲਣਾ।
ਹਾਂ, ਇਹ ਸਿਗਨਲ ਹੁੰਦਾ ਸੀਗਾ ਉਹਨਾਂ ਦਾ। ਹਾਂਜੀ,
ਸੋ ਇਹ ਇੱਕ ਕਹਿ ਲਓ ਕਿ ਆਪਣੇ ਤਾਂ ਮਰਦ ਪ੍ਰਧਾਨ ਜਿਵੇਂ ਰਹੇ ਨੇ ਸਮਾਜ ਹੈ ਨਾ, ਤੇ ਇਹ ਆਈਸਲੈਂਡ ਦੇ ਵਿੱਚ ਲੇਡੀਜ਼ ਦੀ ਜਿਹੜੀ ਹੈ ਉਹ ਪੁੱਛ ਪ੍ਰਤੀਤ ਜ਼ਿਆਦਾ ਸੀ। ਸੋ ਅਸੀਂ ਤੁਹਾਨੂੰ ਅੱਜ ਆਈਸਲੈਂਡ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, Canada ਦੇ ਵਿੱਚ ਛੋਟਾ ਜਿਹਾ ਆਈਸਲੈਂਡ ਹੈਗਾ। ਉਮੀਦ ਹੈ ਤੁਹਾਨੂੰ ਇਹ ਪਸੰਦ ਆਇਆ ਹੋਣਾ।
ਤੇ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਓ ਤੇ ਸਬਸਕ੍ਰਾਈਬ ਜੇ ਤੁਸੀਂ ਹਜੇ ਤੱਕ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਇਹੋ ਜਿਹਾ ਕੁਝ ਬਹੁਤ ਦਿਖਾਵਾਂਗੇ ਅੱਗੇ ਆਉਣ ਵਾਲੀਆਂ ਵੀਡੀਓਜ਼ 'ਚ।
ਸੋ ਇਸ ਚੈਨਲ Dhart Suhaavi ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you.
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।